ਇੱਕ ਜਸਵਿੰਦਰਪਾਲ ਸਿੰਘ ਨੇ, ਸ਼ਿੰਗਾਰ ਰੋਡ ludhiana ਦੇ ਰਹਿਣ ਵਾਲੇ, ਚਾਹ ਦੀ ਦੁਕਾਨ ਇਹਨਾਂ ਨੇ ਪਾਈ ਹੋਈ ਹੈ। ਇਹਨਾਂ ਦਾ ਬਿਜਲੀ ਦਾ ਮੀਟਰ ਸੜ ਗਿਆ ਸੀ ਔਰ ਅੱਜ ਇਹ ਇੱਥੇ ਸਾਡੇ ਵਿਜੀਲੈਂਸ ਬਿਊਰੋ ਰੇਂਜ ludhiana ਦਫ਼ਤਰ ਆਏ ਸੀਗੇ। ਇਹਨਾਂ ਨੇ ਦੱਸਿਆ ਵੀ ਸਾਡਾ ਮੀਟਰ ਜਿਹੜਾ ਸੜ ਗਿਆ ਸੀ ਕਰੀਬ 4-5 ਮਹੀਨੇ ਪਹਿਲਾਂ ਔਰ ਉਹਨੂੰ ਜਦੋਂ ਇਹ ਕੰਪਲੇਂਟ ਦੇਣ ਗਏ ਸਾਡਾ ਮੀਟਰ ਚੇਂਜ ਕੀਤਾ ਜਾਵੇ, ਜੇ.ਈ. ਕੁਲਦੀਪ ਸਿੰਘ ਜਿਹੜਾ ਉੱਥੇ ਚੀਮਾ ਚੌਂਕ ਵਿੱਚ ਬਿਜਲੀ ਬੋਰਡ ਦਾ ਦਫ਼ਤਰ ਹੈਗਾ, ਉੱਥੇ ਉਹਨੂੰ ਮਿਲੇ ਨੇ। ਉਹਨੇ 36,000 ਦੀ ਡਿਮਾਂਡ ਕੀਤੀ ਇਹਨਾਂ ਕੋਲੋਂ। ਇਹਨਾਂ ਨੇ ਕਿਹਾ ਵੀ ਇੰਨੇ ਅਸੀਂ ਪੈਸੇ ਨਹੀਂ ਦੇ ਸਕਦੇ ਤੇ ਪਰ ਉਹਨੇ ਕਿਹਾ ਇਹ ਪੈਸੇ ਦੇਣੇ ਪੈਣਗੇ। ਫਿਰ ਉਹਨਾਂ ਨੇ ਮਿੰਨਤਾਂ ਤਰਲੇ ਕਰਕੇ 15,000 ਚ ਸੈਟਲਮੈਂਟ ਹੋ ਗਈ। 10,000 ਰੁਪਇਆ ਉਹਨਾਂ ਨੇ ਪਹਿਲਾਂ ਲੈ ਲਿਆ ਸੀ, 5,000 ਰਿਮੇਨਿੰਗ ਜਿਹੜਾ ਉਹ ਲੈ ਰਿਹਾ ਸੀ ਉਹ ਮੰਗ ਰਿਹਾ ਸੀਗਾ ਔਰ ਉਹ ਅੱਜ ਹੀ ਉਹਨਾਂ ਨੇ ਮੰਗਿਆ ਸੀ ਪੈਸੇ ਦੇ ਕੇ ਜਾਓ। ਔਰ ਇਹ ਅੱਜ ਫਿਰ ਸਾਡੇ ਜਦੋਂ ਇਹਨਾਂ ਨੇ ਦੱਸਿਆ ਤਾਂ ਅਸੀਂ ਫਿਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇਹਦੀ ਇੱਕ ਟਰੈਪ ਅਸੀਂ ਇੱਕ ਪਲਾਨ ਕੀਤਾ। ਸਾਡੇ ਇੰਸਪੈਕਟਰ ਕੁਲਵੰਤ ਸਿੰਘ ਔਰ ਡੀਐਸਪੀ ਪਰਮਿੰਦਰ ਸਿੰਘ ਰੇਂਜ 1 ਦੀ ਨਿਗਰਾਨੀ ਟਰੈਪ ਕੀਤਾ ਔਰ ਇਹਨੇ ਜੇ.ਈ. ਜਿਹੜਾ ਕੁਲਦੀਪ ਸਿੰਘ ਹੈ, ਇਹਨੂੰ ਰੰਗੇ ਹੱਥੀਂ ਸਰਕਾਰੀ ਗਵਾਹ ਦੀ ਹਾਜ਼ਰੀ 5000 ਲੈਂਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਇੱਕ ਜਸਵਿੰਦਰਪਾਲ ਸਿੰਘ ਨੇ, ਸ਼ਿੰਗਾਰ ਰੋਡ ludhiana ਦੇ ਰਹਿਣ ਵਾਲੇ, ਚਾਹ ਦੀ ਦੁਕਾਨ ਇਹਨਾਂ ਨੇ ਪਾਈ ਹੋਈ ਹੈ। ਇਹਨਾਂ ਦਾ ਬਿਜਲੀ ਦਾ ਮੀਟਰ ਸੜ ਗਿਆ ਸੀ ਔਰ ਅੱਜ ਇਹ ਇੱਥੇ ਸਾਡੇ ਵਿਜੀਲੈਂਸ ਬਿਊਰੋ ਰੇਂਜ ludhiana ਦਫ਼ਤਰ ਆਏ ਸੀਗੇ। ਇਹਨਾਂ ਨੇ ਦੱਸਿਆ ਵੀ ਸਾਡਾ ਮੀਟਰ ਜਿਹੜਾ ਸੜ ਗਿਆ ਸੀ ਕਰੀਬ 4-5 ਮਹੀਨੇ ਪਹਿਲਾਂ ਔਰ ਉਹਨੂੰ ਜਦੋਂ ਇਹ ਕੰਪਲੇਂਟ ਦੇਣ ਗਏ ਸਾਡਾ ਮੀਟਰ ਚੇਂਜ ਕੀਤਾ ਜਾਵੇ, ਜੇ.ਈ. ਕੁਲਦੀਪ ਸਿੰਘ ਜਿਹੜਾ ਉੱਥੇ ਚੀਮਾ ਚੌਂਕ ਵਿੱਚ ਬਿਜਲੀ ਬੋਰਡ ਦਾ ਦਫ਼ਤਰ ਹੈਗਾ, ਉੱਥੇ ਉਹਨੂੰ ਮਿਲੇ ਨੇ। ਉਹਨੇ 36,000 ਦੀ ਡਿਮਾਂਡ ਕੀਤੀ ਇਹਨਾਂ ਕੋਲੋਂ। ਇਹਨਾਂ ਨੇ ਕਿਹਾ ਵੀ ਇੰਨੇ ਅਸੀਂ ਪੈਸੇ ਨਹੀਂ ਦੇ ਸਕਦੇ ਤੇ ਪਰ ਉਹਨੇ ਕਿਹਾ ਇਹ ਪੈਸੇ ਦੇਣੇ ਪੈਣਗੇ। ਫਿਰ ਉਹਨਾਂ ਨੇ ਮਿੰਨਤਾਂ ਤਰਲੇ ਕਰਕੇ 15,000 ਚ ਸੈਟਲਮੈਂਟ ਹੋ ਗਈ। 10,000 ਰੁਪਇਆ ਉਹਨਾਂ ਨੇ ਪਹਿਲਾਂ ਲੈ ਲਿਆ ਸੀ, 5,000 ਰਿਮੇਨਿੰਗ ਜਿਹੜਾ ਉਹ ਲੈ ਰਿਹਾ ਸੀ ਉਹ ਮੰਗ ਰਿਹਾ ਸੀਗਾ ਔਰ ਉਹ ਅੱਜ ਹੀ ਉਹਨਾਂ ਨੇ ਮੰਗਿਆ ਸੀ ਪੈਸੇ ਦੇ ਕੇ ਜਾਓ। ਔਰ ਇਹ ਅੱਜ ਫਿਰ ਸਾਡੇ ਜਦੋਂ ਇਹਨਾਂ ਨੇ ਦੱਸਿਆ ਤਾਂ ਅਸੀਂ ਫਿਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇਹਦੀ ਇੱਕ ਟਰੈਪ ਅਸੀਂ ਇੱਕ ਪਲਾਨ ਕੀਤਾ। ਸਾਡੇ ਇੰਸਪੈਕਟਰ ਕੁਲਵੰਤ ਸਿੰਘ ਔਰ ਡੀਐਸਪੀ ਪਰਮਿੰਦਰ ਸਿੰਘ ਰੇਂਜ 1 ਦੀ ਨਿਗਰਾਨੀ ਟਰੈਪ ਕੀਤਾ ਔਰ ਇਹਨੇ ਜੇ.ਈ. ਜਿਹੜਾ ਕੁਲਦੀਪ ਸਿੰਘ ਹੈ, ਇਹਨੂੰ ਰੰਗੇ ਹੱਥੀਂ ਸਰਕਾਰੀ ਗਵਾਹ ਦੀ ਹਾਜ਼ਰੀ 5000 ਲੈਂਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਇੱਕ ਜਸਵਿੰਦਰਪਾਲ ਸਿੰਘ ਨੇ, ਸ਼ਿੰਗਾਰ ਰੋਡ ludhiana ਦੇ ਰਹਿਣ ਵਾਲੇ, ਚਾਹ ਦੀ ਦੁਕਾਨ ਇਹਨਾਂ ਨੇ ਪਾਈ ਹੋਈ ਹੈ।